ਮੈਥੋਂ ਨਾ ਬੋਲਿਆ ਨਹੀਂ ਜਾਣਾ।
ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਨ ਤੋਂ ਬਾਅਦ ਨਰਿੰਦਰ ਮੋਦੀ ਨੇ ਸਾਰਿਆਂ ਨਾਲੋਂ ਪਹਿਲਾ ਤੋਹਫਾ ਹੈ ਜੋ ਕਿਸਾਨਾਂ ਨੂੰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਐਮਐਸਪੀ ਦੀ ਵਿੱਚ ਦੀ ਜੋ ਫਸਲਾਂ ਵਿੱਚ ਐਮਐਸਪੀ ਹੈ ਉਸ ਦੇ ਰੇਟ ਵਿੱਚ ਵਾਧਾ ਕੀਤਾ ਹੈ। ਕਿਸਾਨ ਸਾਡੇ ਨਾਲ ਮੌਜੂਦ ਨੇ, ਕਿੰਨੇ ਕੁ ਉਹਨਾਂ ਦੇ ਫੈਸਲੇ ਤੋਂ ਜੋ ਉਹ ਖੁਸ਼ ਨੇ ਜਾਂ ਕੀ ਕਹਿਣਾ ਚਾਹੁੰਦੇ ਨੇ? ਕੀ ਨਾਮ ਵੀਰ ਜੀ ਆਪਣਾ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ, ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਹਾਲੇ ਹੌਲੀ ਹੁਣੀ ਬਣੀ ਹੈ ਕਿ ਸਰਕਾਰ ਨੇ ਕਿਸਾਨਾਂ ਨੂੰ ਇੱਕ ਬਹੁਤ ਤੋਹਫਾ ਦਿੱਤਾ ਜੀ?
ਕਿਸਾਨਾਂ ਨੂੰ ਜਿਹੜਾ ਹੈਗਾ ਮਤਲਬ ਰੇਟ ਜਿਹੜਾ ਹੈਗਾ ਜੀ ਜੀਰੀ ਤੇ ਮਤਲਬ ਝੋਨੇ ਤੇ ਦਿੱਤਾ ਜਿਹੜਾ ਹੈਗਾ ਇੱਕ ਸੌ ਸਤਾਰਾਂ ਰੁਪਏ ਪ੍ਰਤੀ ਕੁਇੰਟਲ ਦਿੱਤਾ ਹੈ ਅਤੇ ਚਲੋ ਚੰਗੀ ਗੱਲ ਹੈ ਜੀ ਵੀ ਸਾਨੂੰ ਦਿੱਤਾ ਕੁਛ। ਅਤੇ ਨਰਮੇ 'ਤੇ ਦਿੱਤਾ ਜੀ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਕੁਇੰਟਲ ਤੱਕ। ਪਰ ਗੱਲ ਇਹ ਹੈ ਵੀ ਜਿਹੜਾ ਜੀਰੀ 'ਤੇ ਹੈ, ਝੋਨੇ 'ਤੇ, ਇਹ ਕੋਸਟ ਮੁਤਾਬਕ ਬਹੁਤ ਘੱਟ ਹੈ, ਕਿਉਂਕਿ ਜਿਹੜਾ ਪਿਛਲੇ ਵੀਹ ਸਾਲ ਦੀ ਤੁਸੀਂ ਗੱਲ ਦੇਖ ਲਓ, ਦਵਾਈਆਂ ਰੇਹ ਦਵਾਈਆਂ ਇੰਨੀਆਂ ਮਹਿੰਗੀਆਂ ਹੋ ਗਈਆਂ, ਡੀ ਏ ਪੀ ਅਤੇ ਹੋਰ ਪੈਸਟੀਸਾਈਡ ਦਵਾਈਆਂ ਇੰਨੀਆਂ ਮਹਿੰਗੀਆਂ ਹੋ ਚੁੱਕੀਆਂ ਨੇ, ਕਿਸਾਨ ਦਾ ਮਤਲਬ ਵਸੋਂ ਬਾਹਰ ਹੋਈ ਪਈ ਹੈ ਗੱਲ। ਅਤੇ ਦੂਜੇ ਨੰਬਰ 'ਤੇ ਗੱਲ ਇਹ ਹੈ ਜੀ, ਜਿਹੜਾ ਨਰਮਾ ਹੋ ਗਿਆ, ਕਪਾਹ ਹੋ ਗਈ ਜਾਂ ਮੂੰਗ ਦਾਲ ਹੋ ਗਈ ਜਾਂ ਹੋਰ ਹੋ ਗਈ, ਉਹ 'ਤੇ ਜਿਹੜੀ ਹੈਗੀ ਐਮ ਐਸ ਪੀ ਸਰਕਾਰ ਦਿੰਦੀ ਹੈ, ਪਰ ਜਾਣੀ ਕਿ ਪੰਜਾਬ ਦੇ ਵਿੱਚ ਉਹ ਲਾਗੂ ਨਹੀਂ ਹੈ, ਵਪਾਰੀ ਆਪਦੀ ਹੀ ਰੇਟ ਲਾਉਂਦੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਕਿ ਮੋਦੀ ਸਾਹਿਬ ਜੋ ਹੈ ਸਰਕਾਰ ਬਣੀ ਤੇ ਉਹਨਾਂ ਜੋ ਕਿਸਾਨਾਂ ਦਾ ਵਿਰੋਧ ਵੀ ਕਾਫੀ ਹੁੰਦਾ ਰਿਹਾ ਉਹਨਾਂ ਦੇ ਜੋ ਪੰਜਾਬ ਦੇ ਵਿੱਚ ਉਹਨਾਂ ਦਾ ਜਦੋਂ ਚੋਣ ਪ੍ਰਚਾਰ ਚੱਲ ਰਿਹਾ ਸੀਗਾ, ਲੇਕਿਨ ਫਿਰ ਵੀ ਕਿਸਾਨਾਂ ਨੂੰ ਇਹ ਤੋਹਫਾ ਮਿਲਿਆ। ਤੁਸੀਂ ਕਹਿ ਰਹੇ ਹੋ ਕਿ ਚਲੋ ਵੀ ਅ, ਅਸੀਂ ਹਾਲੇ ਪੂਰੇ ਖੁਸ਼ ਨਹੀਂ, ਲੇਕਿਨ ਕੁਛ ਨਾ ਕੁਛ ਰਾਹਤ ਮਿਲੀ ਕਿਸਾਨਾਂ ਨੂੰ।
ਇਹ ਤਾਂ ਗੱਲ ਹੈਗੀ ਹੋਈ ਜੀ, ਰਾਹਤ ਤਾਂ ਮਿਲੀ ਹੋਈ ਹੈ। ਦੂਜੀ ਗੱਲ ਅਸੀਂ ਇਹ ਕਹਿੰਦੇ ਹਾਂ ਜੀ, ਜੋ ਮਤਲਬ ਸਾਨੂੰ ਮਤਲਬ ਜਿਹੜੇ ਸਬਸਿਡੀ ਵਾਲੇ ਸੰਦ ਆਉਂਦੇ ਨੇ, ਮਤਲਬ ਉਹ ਸਾਡੇ 'ਤੇ ਥੋਪੇ ਜਾਂਦੇ ਨੇ। ਜੋ ਸੰਦ ਸਾਨੂੰ ਚਾਹੀਦਾ ਮਤਲਬ ਉਹ ਸਾਨੂੰ ਸਹੀ ਮਿਲਦਾ ਨਹੀਂ ਹੈਗਾ। ਸਾਨੂੰ ਐ ਮੰਨ ਕੇ ਚਲੋ ਚਾਰ ਸੰਦ ਨਾਲ ਗਰੁੱਪ ਬਣਾ ਕੇ ਕਹਿੰਦੇ ਨੇ ਆਹ ਲਓ ਜੀ, ਆਹ ਲਓ ਜੀ, ਆਹ ਲਓ, ਉਹ ਸਾਡੇ ਕਿਸੇ ਕੰਮ ਦਾ ਨਹੀਂ ਹੈਗਾ। ਉਹ ਸਿੱਧੀ ਐ ਮੰਨ ਕੇ ਚਲੋ ਇੰਡਸਟਰੀ ਵਾਲਿਆਂ ਨੂੰ ਹੀ ਸਬਸਿਡੀ ਹੈ, ਕਿਸਾਨ ਨੂੰ ਕੋਈ ਸਬਸਿਡੀ ਨਹੀਂ।
ਇਹ ਸਨ ਸਾਡੇ ਨਾਲ ਕਿਸਾਨ ਵੀਰ ਜਿਨ੍ਹਾਂ ਨੇ ਕਿਹਾ ਕਿ ਚਲੋ ਕੁਝ ਨਾ ਮਿਲਣ ਨਾਲੋਂ ਸਰਕਾਰ ਨੇ ਕੁਝ ਦਿੱਤਾ ਹੈ, ਲੇਕਿਨ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਦ- ਕਹਿ ਰਹੇ ਨੇ ਕਿ ਜੋ ਬਾਕੀ ਦੇ ਸੰਦ ਹਨ ਉਹਨਾਂ ਦੇ ਉੱਪਰ ਇਹਨਾਂ ਨੂੰ ਸਬਸਿਡੀ ਨਹੀਂ ਮਿਲ ਰਹੀ। ਅ, ਤਾਂ ਜੇਕਰ ਗੱਲ ਕੀਤੀ ਜਾਵੇ ਜੋ ਐਮ ਐਸ ਪੀ ਉਹਨਾਂ ਨੂੰ ਮਿਲੀ ਹੈ ਬਹੁਤ ਘੱਟ ਹੈ, ਤਾਂ ਸਰਕਾਰ ਤੋਂ ਇਹ ਆਸ ਕਰਦੇ ਹਨ ਕਿ ਹੋਰ ਵੀ ਜ਼ਿਆਦਾ ਇਸ ਵਿੱਚ ਵਾਧਾ ਕਰਿਆ ਜਾਵੇ। ਸਾਡੇ ਨਾਲ ਹੋਰ ਵੀ ਆਗੂ ਇੱਥੇ ਮੌਜੂਦ ਹਨ ਕਿਸਾਨ ਵੀਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਆਪਣਾ?
ਅਮਨਦੀਪ ਸਿੰਘ ਜੀ।
ਅਮਨਦੀਪ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਮੋਦੀ ਸਾਹਿਬ ਨੇ ਕਿਸਾਨਾਂ ਨੂੰ ਇੱਕ ਤੋਹਫਾ ਦਿੱਤਾ ਹੈ, ਕਿਉਂਕਿ ਸਰਕਾਰ ਹਾਲੇ ਹੁਣੀ ਹੁਣੀ ਬਣੀ ਹੈ, ਸਾਰਿਆਂ ਨਾਲੋਂ ਪਹਿਲਾਂ ਜੋ ਗਿਫਟ ਹੈ ਕਿਸਾਨਾਂ ਨੂੰ ਮਿਲਿਆ?
ਮਤਲਬ ਮੈਂ ਜਿੱਥੋਂ ਤੱਕ ਸਮਝਦਾ ਮੋਦੀ ਸਾਹਿਬ ਨੇ ਬੜਾ ਵੱਡਾ ਕਿਸਾਨਾਂ ਲਈ ਉਪਰਾਲਾ ਕੀਤਾ ਜੋ ਕਿਉਂਕਿ ਹਰ ਸਾਲ ਰੇਟ ਵੱਧਦੇ ਹੈ, ਮਤਲਬ ਹਰ ਸਾਲ ਇਹ ਕੋਈ ਉਹ ਨਹੀਂ ਜਿਵੇਂ ਇਸ ਵਾਰ ਵੀ ਵੱਧਦੇ, ਜੋ ਕਿ ਇਸ ਵਾਰੀ ਮੈਂ ਕਾਫੀ ਵਧੀਆ ਤਰੀਕੇ ਨਾਲ ਮੋਦੀ ਜੀ ਨੇ ਰੇਟ ਵਧਾਏ ਆ। ਜਿਸ ਤਰੀਕੇ ਨਾਲ ਆਪਾਂ ਜੇਕਰ ਜੀਰੀ ਦੀ ਗੱਲ ਕਰਦੇ ਹਾਂ ਤਾਂ ਇੱਕ ਸੌ ਸਤਾਰਾਂ ਰੁਪਏ ਮਤਲਬ ਭਾਅ 'ਚ ਬੜੋਤਰੀ ਕਰੀ ਹੈ। ਜਿਵੇਂ ਪਹਿਲਾਂ ਬਾਈ ਸੌ ਤਿੰਨ ਰੁਪਏ ਸੀਗੇ ਤਾਂ ਹੁਣ ਮੈਂ ਕਿਹਾ ਤੇਈ ਸੌ ਦੇ ਕਰੀਬ ਹੋ ਗਿਆ। ਇਸੇ ਤਰੀਕੇ ਨਾਲ ਜੇ ਆਪਾਂ ਜਵਾਰ ਦੀ ਗੱਲ ਕਰਦੇ ਹਾਂ ਤਾਂ ਉਹਦਾ ਇੱਕ ਸੌ ਇਕਾਨਵੇਂ ਰੁਪਏ ਦੇ ਮੇਰੇ ਹਿਸਾਬ ਦੇ ਨਾਲ ਵਧਾਏ ਆ। ਜੇ ਬਾਜਰੇ ਦੀ ਗੱਲ ਕਰਦੇ ਹਾਂ, ਇੱਕ ਸੌ ਪੱਚੀ ਰੁਪਏ ਵਧਾਇਆ, ਪਹਿਲਾਂ ਪੱਚੀ ਸੌ ਸੀ, ਹੁਣ ਛੱਬੀ ਸੌ ਪੱਚੀ ਰੁਪਏ ਹੋ ਗਿਆ। ਜੇ ਮੂੰਗੀ ਦੀ ਗੱਲ ਕਰਦੇ ਹਾਂ, ਇਸੇ ਤਰੀਕੇ ਨਾਲ ਇੱਕ ਸੌ ਚੌਵੀ ਰੁਪਏ ਦਾ ਤਕਰੀਬਨ ਰੇਟ ਵਧਾਇਆ, ਪਹਿਲਾਂ ਪਚਾਸੀ ਸੌ ਅਠਵੰਜਾ ਸੀ ਅਤੇ ਹੁਣ ਛਿਆਸੀ ਸੌ ਤਕਰੀਬਨ ਬਿਆਸੀ ਰੁਪਏ ਹੋ ਗਿਆ। ਹਰ ਮਤਲਬ ਇਕੱਲੇ ਇਸ ਦੇ ਹਰ ਫਸਲ ਦੇ ਵਿੱਚ। ਜੇ ਕਪਾਹ ਦੀ ਗੱਲ ਕਰਦੇ ਹਾਂ ਤਾਂ ਪੰਜ ਸੌ ਇੱਕ ਰੁਪਏ ਦੀ ਦੇ ਤਕਰੀਬਨ ਰੇਟ ਮੇਰੇ ਖਿਆਲ 'ਚ ਜੋ ਪਿਛਲੀ ਵਾਰੀ ਨਾਲੋਂ ਬੜੋਤਰੀ ਕਰੀਏ, ਪਿਛਲੀ ਵਾਰੀ ਸੱਤ ਹਜ਼ਾਰ ਦੇ ਕਰੀਬ ਸੀ, ਸੱਤ ਹਜ਼ਾਰ ਵੀਹ ਰੁਪਏ ਸੀ, ਅਤੇ ਇਸ ਵਾਰੀ ਪਝੱਤਰ ਸੌ ਤੋਂ ਉੱਪਰ ਦਾ ਰੇਟ ਹੋ ਗਿਆ। ਅਤੇ ਇਸੇ ਤਰੀਕੇ ਨਾਲ ਸੋਇਆਬੀਨ ਦੀ ਗੱਲ ਕਰਦੇ ਹਾਂ, ਦੋ ਸੌ ਬਾਨਵੇਂ ਰੁਪਏ, ਜਾਂ ਮੱਕੀ ਦੀ ਗੱਲ ਕਰਦੇ ਹਾਂ, ਇੱਕ ਸੌ ਪੈਂਤੀ ਰੁਪਏ ਦੇ ਕਰੀਬ ਮਤਲਬ ਜੋ ਐਮ ਐਸ ਪੀ ਦੇ ਜੋ ਰੇਟ ਸੀ। ਇਸੇ ਤਰੀਕੇ ਨਾਲ ਸਾਰੀਆਂ ਫਸਲਾਂ ਦੇ ਵਿੱਚ ਵਾਧਾ ਕੀਤਾ, ਜਿਸ 'ਤੇ ਮੈਂ ਸੋਚਦਾ ਵੀ ਕੇਂਦਰ ਸਰਕਾਰ ਜੋ ਮਤਲਬ ਕਿਸਾਨਾਂ ਦੇ ਹਮੇਸ਼ਾ ਪੱਖ ਦੇ 'ਚ ਰਹੀ ਹੈ, ਤਾਂ ਇਹ ਅੱਜ ਦੇ ਜੋ ਰੇਟ ਵਧਾਏ ਹੈ ਮਤਲਬ ਕਿਸਾਨਾਂ ਲਈ ਕਾਫੀ ਰਾਹਤ ਵਾਲੇ ਹੋਣਗੇ। ਮੈਂ ਗੱਲ ਇਕੱਲੇ ਜੋ ਐਮ ਐਸ ਪੀ ਦੇ ਵਿੱਚ ਰੇਟਾਂ ਦੇ ਵਾਧੇ 'ਤੇ ਨਹੀਂ ਕਰਦਾ, ਚਾਹੇ ਕਿਸਾਨਾਂ ਨੂੰ ਨਹਿਰੀ ਪਾਣੀ ਦੇਣ ਦੀ ਗੱਲ ਹੋਵੇ, ਚਾਹੇ ਖੇਤੀਬਾੜੀ ਦੇ ਇੰਸਟਰੂਮੈਂਟ ਦੇਣ ਦੀ ਗੱਲ ਹੋਵੇ, ਮਤਲਬ ਮੈਂ ਜਿੱਥੇ ਤੱਕ ਸੋਚਦਾ ਵੀ ਹਰ ਤਰੀਕੇ ਨਾਲ ਕੇਂਦਰ ਸਰਕਾਰ, ਮੋਦੀ ਦੀ ਸਰਕਾਰ ਕਿਸਾਨਾਂ ਦੇ ਨਾਲ ਖੜ੍ਹਦੀ ਰਹੀ ਹੈ ਅਤੇ ਅੱਗੇ ਨੂੰ ਵੀ ਇਹੀ ਖੜੂਗੀ।
ਕੁਝ ਕਿਸਾਨ ਵੀਰ ਕਹਿ ਰਹੇ ਨੇ ਕਿ ਜੋ ਵਾਧਾ ਹੋਇਆ ਹੈ, ਸਾਨੂੰ ਹੋਰ ਵੀ ਵਾਧਾ ਹੋਣਾ ਸੀਗਾ, ਵੀ ਘੱਟ ਹੈਗਾ ਇਹ।
ਮਤਲਬ ਦੇਖੋ, ਇਹ ਤਾਂ ਹਰ ਇੱਕ ਬੰਦੇ ਨੂੰ ਹੱਕ ਹੈ ਜੀ। ਮੈਂ ਸੋਚਦਾ ਵੀ ਜੇ ਆਪਾਂ ਤੇਈ ਸੌ ਹੋਇਆ, ਮੈਂ ਕਹਿ ਸਕਦਾ ਵੀ ਕਿਸਾਨ ਪੱਚੀ ਸੌ ਰੁਪਏ ਦੀ ਵੀ, ਤਿੰਨ ਹਜ਼ਾਰ ਦੀ ਵੀ, ਉਹ ਹਰੇਕ ਬੰਦੇ ਦੇ ਪੱਖ ਆ। ਪਰ ਮੈਂ ਜਿੱਥੋਂ ਤੱਕ ਸੋਚਦਾ ਵੀ ਜੇ ਸੌ ਸਵਾ ਸੌ ਰੁਪਏ ਦਾ ਸਾਰੀਆਂ ਫਸਲਾਂ 'ਚ, ਕਈਆਂ ਦਾ ਚਾਰ ਚਾਰ ਪੰਜ ਪੰਜ ਸੌ, ਦੋ ਦੋ ਸੌ, ਢਾਈ ਢਾਈ ਸੌ ਰੁਪਏ ਦਾ, ਜਿਸ ਤਰੀਕੇ ਨਾਲ ਆਪਾਂ ਪਹਿਲਾਂ ਬੋਲ ਕੇ ਹਟੇ ਹਾਂ, ਜੋ ਵਾਧੇ ਕਰੇ ਆ, ਵੀ ਕੁਛ ਵੀ ਨਾਲੋਂ ਤਾਂ ਕੁਛ ਵੀ ਤਾਂ ਆਇਆ, ਤਾਂ ਕਿਸਾਨਾਂ ਨੂੰ ਇਸ ਨਾਲ ਕਾਫੀ ਰਾਹਤ ਮਿਲੂਗੀ।
ਜੀ, ਸਨ ਸਾਡੇ ਨਾਲ ਅਮਨਦੀਪ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਪਿਛਲੀ ਵਾਰ ਨਾਲੋਂ ਫਸਲਾਂ ਦੇ ਵਿੱਚ ਜੋ ਐਮਐਸਪੀ ਆ ਉਹਦੇ ਵਿੱਚ ਕਾਫੀ ਵਾਧਾ ਹੋਇਆ ਹੈ ਤੇ ਆਸ ਕਰਦੇ ਨੇ ਕਿ ਅਗਲੀ ਵਾਰ ਤੋਂ ਹੋਰ ਹੀ ਵਾਧਾ ਹੋਵੇਗਾ ਤੇ ਮੋਦੀ ਸਾਹਿਬ ਤੋਂ ਜੋ ਹੈ ਬੜੀਆਂ ਇਹਨਾਂ ਨੂੰ ਆਸਾਂ ਨੇ। ਤੇ ਇਸ ਜੇਕਰ ਗੱਲ ਕੀਤੀ ਜਾਵੇ ਅੱਜ ਦੀ, ਤਾਂ ਅੱਜ ਹਾਲੇ ਸਰਕਾਰ ਹੁਣੀ ਬਣੀ ਹੈ ਤੇ ਆਉਂਦੇ ਸਾਰ ਹੀ ਜੋ ਸਾਰਿਆਂ ਨਾਲੋਂ ਪਹਿਲਾਂ ਜੋ ਤੋਹਫਾ ਹੈ ਕਿਸਾਨਾਂ ਨੂੰ ਮਿਲਿਆ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ।